ਲਓ ਜੀ, ਆ ਨਵੀਂ ਸੁਣ ਲਓ। CBI ਵੱਲੋਂ ਗ੍ਰਿਫਤਾਰ ਕੀਤੇ DIG ਭੁੱਲਰ ਦੇ ਮਾਮਲੇ ਦੇ ਵਿੱਚ ਤਿੰਨ ਨਵੀਆਂ ਤੇ ਵੱਡੀਆਂ ਅਪਡੇਟ ਆਈਆਂ ਨੇ। ਇੱਕ ਤਾਂ DIG ਭੁੱਲਰ ਦੇ ਉੱਪਰ ਜਿਹੜੇ ਪਹਿਲਾਂ ਤਿੰਨ ਕੇਸ ਦਰਜ ਹੋ ਚੁੱਕੇ ਸੀ, ਉਹਨਾਂ ਦੇ ਵਿੱਚ ਵਾਧਾ ਹੋ ਗਿਆ ਤੇ ਇੱਕ ਹੋਰ ਕੇਸ, ਇੱਕ ਨਵਾਂ ਕੇਸ CBI ਨੇ DIG ਭੁੱਲਰ ਦੇ ਉੱਪਰ ਦਰਜ ਕਰ ਲਿਆ। ਕਿਹੜਾ ਕੇਸ ਦਰਜ ਕੀਤਾ, ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਦੂਜੀ ਵੱਡੀ ਅਪਡੇਟ ਇਸ ਮਾਮਲੇ ਤੇ ਇਹ ਆਈ ਹੈ ਕਿ ਜਿਹੜਾ ਇੱਕ ਕਥਿਤ ਵਿਚੋਲਾ ਕਿਰਸ਼ਾਨੂ ਫੜਿਆ ਗਿਆ ਸੀ, ਜਿਹਦੇ ਉੱਪਰ CBI ਨੇ ਇਹ ਕਿਹਾ ਸੀ ਕਿ ਇਹ DIG ਦੇ ਵਿਚੋਲੇ ਦਾ ਕੰਮ ਕਰਦਾ ਸੀ ਔਰ ਇਹਦੇ ਕੋਲੋਂ ਵੀ ਇੱਕੀ ਲੱਖ ਰੁਪਈਆ ਫੜਿਆ ਗਿਆ, ਉਹਨੂੰ ਹੁਣ CBI ਨੇ ਰਿਮਾਂਡ ਤੇ ਲੈ ਲਿਆ। ਉਹ ਜੇਲ੍ਹ 'ਚ ਸੀਗਾ ਔਰ CBI ਨੇ ਹੁਣ ਉਹਨੂੰ ਨੌਂ ਦਿਨਾਂ ਦੇ ਰਿਮਾਂਡ ਤੇ ਲੈ ਲਿਆ। ਉਹਦੇ ਕੋਲੋਂ ਕੀ ਕੁਝ ਬਰਾਮਦ ਹੋ ਚੁੱਕਾ ਹੈ, ਕਿਹੜੇ ਆਧਾਰ ਤੇ ਹੁਣ ਨਵੇਂ ਖੁਲਾਸੇ ਹੋਣਗੇ, ਕਿਹੜੀ ਉਹਦੀ ਫੋਨ ਦੀ ਚੈਟ ਮਿਲੀ ਹੈ, ਕਿਹੜੀ ਡਾਇਰੀ ਮਿਲੀ ਹੈ ਔਰ ਉਹਦੇ ਵਕੀਲ ਨੇ ਕੀ ਕਿਹਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜਾ ਵੱਡਾ ਖੁਲਾਸਾ ਇਸ ਮਾਮਲੇ 'ਚ ਇਹ ਹੋਇਆ ਹੈ ਕਿ ਅੱਜ ਜਿਹੜਾ ਕਿਰਸ਼ਾਨੂ ਹੈ, ਜਿਹੜਾ ਕਥਿਤ ਵਿਚੋਲਾ DIG ਦਾ, ਉਹਦੇ ਵਕੀਲ ਨੇ ਅਦਾਲਤ ਦੇ ਵਿੱਚ ਇੱਕ ਨਵੀਂ ਗੱਲ ਕੱਢ ਮਾਰੀ, ਜਿਹਨੂੰ ਕਹਿ ਦਿੰਦੇ ਆ ਨਵਾਂ ਹੀ ਸੱਪ ਕੱਢਤਾ। ਤੇ ਕੀ ਸੱਪ ਕੱਢਿਆ? ਉਹ ਅਦਾਲਤ ਦੇ ਵਿੱਚ ਕਹਿੰਦਾ ਵੀ ਵੇਖੋ ਜੀ, ਜਿਹੜਾ ਇਹ ਕਹਿੰਦੇ ਨੇ ਇੱਕੀ ਲੱਖ ਰੁਪਈਆ ਬਰਾਮਦ ਹੋਇਆ ਕਿਰਸ਼ਾਨੂ ਤੋਂ, ਇੱਕ ਰੁਪਈਆ ਵੀ ਉਹ ਕਹਿੰਦਾ ਕਿਰਸ਼ਾਨੂ ਤੋਂ ਫੜਿਆ ਨਹੀਂ ਗਿਆ। ਉਹਨੇ ਵੱਡਾ ਦਾਅਵਾ ਕਰ ਦਿੱਤਾ ਤੇ ਇਸ ਦਾਅਵੇ ਦਾ ਸੱਚ ਕੀ ਹੈ, ਉਹਦੇ ਤੇ ਅੱਗੇ ਗੱਲ ਕਰਦੇ ਹਾਂ। ਤੁਸੀਂ ਵੀ ਆਪਣਾ ਕਮੈਂਟ ਲਿਖਿਓ, ਤੁਸੀਂ ਦੱਸਿਓ ਕਿ ਜਿਹੜਾ ਇੰਨਾ ਬੈਗਾਂ ਦੇ ਬੈਗ ਭਰੇ ਇੱਕ ਪੁਲਿਸ ਅਫਸਰ ਤੋਂ ਬਰਾਮਦ ਹੋਏ ਨੇ, ਇੰਨਾ ਪੈਸਾ ਇਹਨਾਂ ਕੋਲ ਆਉਂਦਾ ਕਿੱਥੋਂ ਹੈ, ਕਿਵੇਂ ਇਕੱਠਾ ਕੀਤਾ ਹੋਊ? ਤੇ ਤੁਸੀਂ ਇਹ ਵੀ ਕਮੈਂਟ ਦੇ ਵਿੱਚ ਦੱਸਿਓ ਵੀ ਕੀ ਇੱਕ ਪੁਲਿਸ ਅਫਸਰ ਕੋਲ ਹੀ ਇੰਨਾ ਪੈਸਾ, ਕਿ ਬਾਕੀ ਸਾਰੇ ਸਾਫ ਸੁਥਰੇ ਇਮਾਨਦਾਰ ਹੋਣਗੇ, ਕਿ ਜਾਂ ਫਿਰ ਸਿਰਫ ਛਾਣਬੀਣ ਦੀ ਘਾਟ ਹੈ? ਹੁਣ ਹੋਇਆ ਕੀ, ਅੱਜ DIG ਦੇ ਉੱਪਰ CBI ਨੇ ਇੱਕ ਹੋਰ ਚੌਥਾ ਕੇਸ ਦਰਜ ਕਰ ਲਿਆ। ਉਹ ਕੇਸ ਦਰਜ ਕਾਹਦਾ ਕੀਤਾ? ਉਹ ਕੇਸ ਦਰਜ ਕੀਤਾ ਹੈ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਪਹਿਲਾ ਕੇਸ DIG ਦੇ ਉੱਪਰ ਦਰਜ ਕੀਤਾ ਗਿਆ ਸੀ ਜਦੋਂ CBI ਨੇ ਉਹਨੂੰ ਗ੍ਰਿਫਤਾਰ ਕੀਤਾ। ਘਰਾਂ ਪਹਿਲਾਂ ਤਾਂ ਉਹਦੇ ਕੋਲੋਂ ਲੱਖਾਂ ਰੁਪਏ ਰਿਸ਼ਵਤ ਪਹਿਲੇ ਦਿਨ CBI ਨੇ ਕਿਹਾ ਅਸੀਂ ਫੜੀ ਹੈ ਤੇ ਰਿਸ਼ਵਤਖੋਰੀ ਦਾ ਕੇਸ ਦਰਜ ਹੋਇਆ। ਫਿਰ ਉਹਦੇ ਘਰੋਂ ਜਿਹੜੇ ਬੈਗ ਮਿਲੇ ਪੈਸਿਆਂ ਦੇ, ਉਹ ਦਰਜ ਹੋਇਆ। ਫਿਰ ਉਹਦੀ ਉਹਦੇ ਉਹਦੇ ਕੋਠੀਆਂ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤਾਂ ਉੱਥੇ ਨਜਾਇਜ਼ ਸ਼ਰਾਬ ਤੇ ਕਈ ਗੋਲੀ ਸਿੱਕਾ ਬਰਾਮਦ ਹੋਇਆ। ਉਹਦਾ ਮਾਮਲਾ ਅਲੱਗ ਦਰਜ ਕੀਤਾ ਗਿਆ, ਕੇਸ ਅਲੱਗ ਦਰਜ ਕੀਤਾ ਗਿਆ ਲੁਧਿਆਣਾ ਦੇ ਜਗਰਾਉਂ ਦੇ ਵਿੱਚ। ਔਰ ਅੱਜ ਫਿਰ ਇੱਕ ਹੋਰ ਕੇਸ ਦਰਜ ਹੋਇਆ DIG ਭੁੱਲਰ ਦੇ ਉੱਪਰ, ਜਿਹਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ। ਹੁਣ ਅਗਲੇ ਪਾਸੇ ਕ੍ਰਿਸ਼ਾਨੂ ਨੂੰ ਅੱਜ CBI ਰਿਮਾਂਡ ਤੇ ਲੈ ਆਈ ਹੈ। CBI ਨੇ ਪਹਿਲਾਂ ਕੀ ਕੀਤਾ ਸੀ? ਇਹ ਦੋਨੇ ਜਦੋਂ ਫੜੇ ਗਏ, DIG ਤੇ ਉਹਦਾ ਕਥਿਤ ਵਿਚੋਲਾ, ਉਹਨਾਂ ਦੋਨਾਂ ਨੂੰ ਭੇਜਤਾ ਸੀ ਜੇਲ੍ਹ, ਰਿਮਾਂਡ ਲਿਆ ਹੀ ਨਹੀਂ ਸੀ। ਕਈ ਲੋਕ ਉਦੋਂ ਦੇ ਕਹਿ ਰਹੇ ਸੀ ਵੀ ਰਿਮਾਂਡ ਕਿਉਂ ਨਹੀਂ ਲਿਆ, ਪੁੱਛਗਿੱਛ ਕਿਉਂ ਨਹੀਂ ਕੀਤੀ, ਯਾਰ ਇਹ ਤਾਂ ਗੱਲ ਗਲਤ ਆ, ਪੁੱਛਗਿੱਛ ਹੋਣੀ ਚਾਹੀਦੀ ਸੀ। ਪਰ CBI ਦਾ ਕੋਈ ਆਪਦਾ ਤਰੀਕਾ ਹੈ ਬਈ। ਸ਼ਾਇਦ CBI ਇਹ ਸੋਚ ਰਹੀ ਹੋਵੇ ਵੀ ਪਹਿਲਾਂ ਇਹ ਪਤਾ ਲਾ ਲਈਏ ਵੀ ਇਹਨਾਂ ਨੂੰ ਜੇਲ੍ਹ ਦੇ ਵਿੱਚ ਮੁਲਾਕਾਤਾਂ ਲਈ ਕੌਣ-ਕੌਣ ਜਾਂਦਾ, ਕੌਣ-ਕੌਣ ਜੇਲ੍ਹ 'ਚ ਫੋਨ ਕਰਦਾ, ਤੇ ਫਿਰ ਉਹ ਬੰਦਿਆਂ ਦੀ ਵੀ ਜਾਂਚ ਕਰ ਲਾਂਗੇ। ਤੇ ਇਸ ਤਰ੍ਹਾਂ ਹੋ ਵੀ ਰਿਹਾ। CBI ਨੇ ਉਹ ਵੀ ਰਿਕਾਰਡ ਇਕੱਠਾ ਕਰਨਾ ਸ਼ੁਰੂ ਕਰਤਾ, ਪੁੱਛ ਮਤਲਬ ਰਿਕਾਰਡ ਲਿਆ CBI ਨੇ ਵੀ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਲਈ ਕੌਣ-ਕੌਣ ਆਇਆ। ਔਰ ਜਾਣਕਾਰੀ ਆ ਰਹੀ ਹੈ ਮੀਡੀਆ ਦੇ ਵਿੱਚ, ਕਈ ਓਪਰੇ ਬੰਦੇ ਜਿਹੜੇ ਰਿਸ਼ਤੇਦਾਰੀ ਚੋਂ ਕੁਝ ਨਹੀਂ ਸੀ ਲੱਗਦੇ, ਉਹ ਮੁਲਾਕਾਤ ਲਈ ਆਏ। ਉਹ ਕੀ ਸੁਨੇਹੇ ਲੈ ਕੇ ਆਏ, ਉਹ ਕਿਉਂ ਆਏ, ਉਹਨਾਂ ਦਾ ਕੀ ਮਕਸਦ ਸੀ, ਇਹਦੀ ਜਾਂਚ ਵੀ CBI ਕਰ ਸਕਦੀ ਹੈ। ਹੁਣ ਕ੍ਰਿਸ਼ਾਨੂ ਨੂੰ ਜਦੋਂ ਪੁਲਿਸ ਰਿਮਾਂਡ ਤੇ ਲੈ ਕੇ ਆਈ ਹੈ, ਨੌਂ ਦਿਨਾਂ ਦਾ ਰਿਮਾਂਡ ਮਿਲ ਗਿਆ। ਬਾਰਾਂ ਦਿਨ ਦਾ CBI ਨੇ ਰਿਮਾਂਡ ਮੰਗਿਆ ਸੀ, ਨੌਂ ਦਿਨਾਂ ਦਾ ਮਿਲਿਆ। ਤਾਂ ਹੁਣ ਇਸ ਨੌਂ ਦਿਨਾਂ ਦੇ ਰਿਮਾਂਡ ਦੇ ਵਿੱਚ ਬੜਾ ਕੁਝ ਸਾਹਮਣੇ ਆ ਸਕਦਾ, ਕਿਉਂਕਿ ਹੁਣ ਤੱਕ ਜੋ ਜਾਣਕਾਰੀਆਂ ਆਈਆਂ ਨੇ ਉਹਨਾਂ ਦੇ ਮੁਤਾਬਕ ਇੱਕ ਫੋਨ ਦੀ ਚੈਟ ਜਿਹੜੀ ਆ ਉਹ ਬਰਾਮਦ ਹੋਈ ਆ। ਫੋਨ ਤੇ ਜਿਹੜੀਆਂ ਗੱਲਾਂ ਹੁੰਦੀਆਂ ਰਹੀਆਂ, ਉਹਦੀਆਂ ਕੁਝ ਕਾਲਾਂ ਜਿਹੜੀਆਂ ਕਾਲ ਡਿਟੇਲਸ ਨੇ ਉਹ CBI ਦੇ ਕੋਲ ਨੇ। ਔਰ CBI ਕ੍ਰਿਸ਼ਾਨੂ ਤੋਂ ਇਹ ਪੁੱਛਣਾ ਚਾਹੁੰਦੀ ਹੈ ਵੀ ਤੇਰੀਆਂ ਜਿਹੜੀਆਂ ਫੋਨਾਂ ਤੇ ਗੱਲਾਂ ਹੋਰ ਅਫਸਰਾਂ ਨਾਲ ਹੁੰਦੀਆਂ ਰਹੀਆਂ ਜਾਂ ਇਸ ਨਾਲ ਹੁੰਦੀਆਂ ਰਹੀਆਂ DIG ਨਾਲ ਜਾਂ ਹੋਰ ਸਿਵਲ ਤੇ ਪੁਲਿਸ ਅਫਸਰਾਂ ਨਾਲ, ਉਹ ਕੀ ਸੀ, ਕਿਉਂ ਸੀ, ਉਹ ਉਹ ਚੱਕਰ ਕਿੱਥੋਂ ਤੱਕ ਹੈ। ਜਾਣਕਾਰੀ ਹੁਣ ਤੱਕ ਇਹ ਆ ਚੁੱਕੀ ਹੈ, ਚਾਰ ਤਾਂ ਵੱਡੇ ਸਿਵਲ ਅਫਸਰ, ਆਈਏਐਸ ਅਫਸਰ ਤੇ ਅੱਠ ਦੇ ਕਰੀਬ ਦੱਸੇ ਜਾ ਰਹੇ ਨੇ ਆਈਪੀਐਸ ਅਫਸਰ, ਪੁਲਿਸ ਅਫਸਰ, ਜਿਨ੍ਹਾਂ ਦੇ ਉਸ ਕ੍ਰਿਸ਼ਾਨੂ ਦੇ ਨਾਲ ਸੀ ਸੰਬੰਧ ਔਰ ਗੱਲਾਂ ਹੁੰਦੀਆਂ ਰਹੀਆਂ। ਹੁਣ CBI ਇਹਦਾ ਨਿਚੋੜ ਕੱਢੇਗੀ, ਸੱਚ ਕੱਢ ਕੇ ਲਿਆਵੇਗੀ ਵੀ ਇਹਨਾਂ ਦੇ ਵਿੱਚ ਕਿੰਨਾ ਕੁ ਸੱਚ ਆ ਔਰ ਕੀ ਨਿਕਲ ਕੇ ਸਾਹਮਣੇ ਆਉਂਦਾ। ਇੱਥੇ ਇੱਕ ਗੱਲ ਮੈਂ ਕਹਿ ਦਿਆਂ ਪਿਆਰਿਓ, ਬਹੁਤ ਗਿਣਤੀ ਇੱਥੇ ਮੰਤਰੀਆਂ ਨੇ ਤੇ ਅਫਸਰਾਂ ਨੇ ਲੋਕਾਂ ਨੂੰ ਲੁੱਟ-ਲੁੱਟ ਕੇ, ਲੋਕਾਂ ਦਾ ਲਹੂ ਚੂਸ-ਚੂਸ ਕੇ ਬਹੁਤ ਧਨ ਬਣਾਇਆ, ਪੈਸਾ ਬਣਾਇਆ। ਲੋਕਾਂ ਦੀ ਹਾਲਤ ਦਿਨੋਂ ਦਿਨ ਪਤਲੀ ਹੁੰਦੀ ਗਈ, ਮਤਲਬ ਲੋਕਾਂ ਦੇ ਗੱਲੇ ਦੀਵੇ ਗੁੱਲ ਤੇ ਇਹਨਾਂ ਦੇ ਗੱਲੇ ਫੁੱਲ ਹੁੰਦੇ ਗਏ, ਐਦਾਂ ਹੀ ਹੋਇਆ। ਔਰ ਇਹ ਸਾਰੀ ਪਾਪ ਦੀ ਕਮਾਈ ਹੈ, ਹਰਾਮ ਦੀ ਕਮਾਈ ਕਹਿ ਸਕਦੇ ਹਾਂ, ਜਿਹੜੀ ਇੰਜ ਰਿਸ਼ਵਤਖੋਰੀਆਂ ਨਾਲ ਬਣਾਈ ਜਾਂਦੀ ਹੈ। ਦੇਖੋ, ਕਿਸੇ ਬੰਦੇ ਦੇ ਉੱਪਰ ਝੂਠੇ ਪਰਚੇ ਪਾਉਣੇ ਔਰ ਉਹਨੂੰ ਕੁੱਟ-ਕੁੱਟ ਕੇ ਪੈਸੇ ਲੈਣੇ, ਯਾਰ ਇਦੂੰ ਵੱਡਾ ਪਾਪ ਤੇ ਜ਼ੁਲਮ ਕੀ ਹੋ ਸਕਦਾ? ਪੈਸੇ ਲਈ ਇੰਨੇ ਅੰਨ੍ਹੇ ਹੋ ਜਾਣਾ। ਹੁਣ ਅੱਜ ਇੱਕ ਪੰਜਾਬ ਪੁਲਿਸ ਦਾ ਇੱਕ ਐਕਸ ਏਆਈਜੀ ਬਹੁਤ ਵੱਡਾ ਅਫਸਰ, ਉਹ ਵੀ ਸੀਆਈਬੀ ਨੇ ਚੱਕਿਆ, ਗ੍ਰਿਫਤਾਰ ਕੀਤਾ। ਉਹਦੇ ਤੇ ਹੁਣ ਕੀ ਦੋਸ਼ ਸੀ? ਆ ਵੇਖੋ, ਉਹਦਾ ਦੋਸ਼ ਸੁਣ ਕੇ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ। ਉਹਨੇ ਕੀ ਕਰਤੂਤ ਮੈਂ ਕਹੂੰਗਾ ਕੀਤੀ, ਜੋ ਸੀਬੀਆਈ ਵੱਲੋਂ ਉਹਦੇ ਤੇ ਦੋਸ਼ ਨੇ, ਉਹਨੇ ਇੱਕ ਕਿਲੋ ਹੈਰੋਇਨ ਚਿੱਟਾ ਫੜਿਆ ਤਾਂ ਕਿਸੇ ਹੋਰ ਬੰਦੇ ਤੋਂ ਤੇ ਪਾ ਤੁਹਾਡੇ ਮੇਰੇ ਵਰਗੇ ਕਿਸੇ ਹੋਰ ਬੰਦੇ ਤੇ ਦਿੱਤਾ, ਉਹਨੂੰ ਜੇਲ੍ਹ 'ਚ ਠੋਕਤਾ। ਤੇ ਫਿਰ ਜਦੋਂ ਇਨਕੁਆਰੀ ਸੀਬੀਆਈ ਦੀ ਹੋਈ ਹੈ ਤਾਂ ਫਿਰ ਹੁਣ ਉਹ ਜਿਹੜਾ ਬਹੁਤ ਵੱਡਾ ਪੁਲਿਸ ਅਫਸਰ ਏਆਈਜੀ ਰਸ਼ਪਾਲ ਸਿੰਘ, ਉਹਨੂੰ ਸੀਬੀਆਈ ਨੇ ਹੁਣ ਗ੍ਰਿਫਤਾਰ ਕੀਤਾ। ਤੁਸੀਂ ਦੇਖੋ, ਫੜਿਆ ਕਿਸੇ ਹੋਰ ਤੋਂ, ਉਹਨੂੰ ਛੱਡਤਾ, ਲੈ ਕੇ ਹੀ ਛੱਡਿਆ ਹੋਣਾ, ਤੇ ਪਾ ਕਿਸੇ ਹੋਰ ਤੇ ਦਿੱਤਾ, ਉਹਨੂੰ ਵੀ ਲੈਣ ਲਈ, ਫਸਾਉਣ ਲਈ। ਉਹ ਬੰਦਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਨੇ ਇਸ ਮਾਮਲੇ ਦੀ ਇਨਕੁਆਰੀ ਸੀਬੀਆਈ ਨੂੰ ਦੇ ਦਿੱਤੀ। ਸੀਬੀਆਈ ਨੇ ਜਦੋਂ ਇਨਕੁਆਰੀ ਕੀਤੀ ਹੈ ਤਾਂ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਤੁਸੀਂ ਦੇਖੋ ਕਿੰਨਾ ਵੱਡਾ ਗੁਨਾਹ, ਫੜਿਆ ਕਿਸੇ ਹੋਰ ਤੋਂ ਚਿੱਟਾ, ਪਾ ਕਿਸੇ ਹੋਰ ਦੇ ਤੇ ਦਿੱਤਾ। ਤੇ ਜਦੋਂ ਫਿਰ ਲੋਕ ਕਹਿੰਦੇ ਨੇ ਪੁਲਿਸ ਤੇ ਸਾਨੂੰ ਕੋਈ ਯਕੀਨ ਨਹੀਂ, ਇਹ ਬਹੁਤ ਬੇਈਮਾਨੀਆਂ ਕਰਦੇ ਨੇ, ਇਹ ਝੂਠੇ ਪਰਚੇ ਪਾਉਂਦੇ ਨੇ, ਇਹ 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 ਬਹੁਤ ਝੂਠ ਬਣਾਉਂਦੇ ਨੇ, ਫਿਰ ਕਈ ਪੁਲਿਸ ਵਾਲਿਆਂ ਨੂੰ ਬਹੁਤ ਪੀੜ ਹੁੰਦੀ ਹੈ। ਪਰ ਜਦੋਂ ਐਦਾਂ ਝੂਠੇ ਪਰਚੇ ਪੁਲਿਸ ਵਾਲਿਆਂ ਨੇ ਹੁਣ ਤੱਕ ਬੜੇ ਪਾਏ ਨੇ, ਇਹ ਪਾਪ ਕੀਤਾ, ਜਦੋਂ ਲੋਕਾਂ ਦੇ ਧੀਆਂ ਪੁੱਤਾਂ ਦੇ ਐਦਾਂ ਪੁਲਿਸ ਮੁਕਾਬਲੇ ਬਣਾਏ ਗਏ ਝੂਠੇ, ਜਿਨ੍ਹਾਂ 'ਚ ਸਜ਼ਾਵਾਂ ਹੋਈਆਂ ਪਈਆਂ ਨੇ ਅਦਾਲਤਾਂ ਵੱਲੋਂ, ਤਾਂ ਫਿਰ ਲੋਕ ਯਕੀਨ ਕਿਵੇਂ ਕਰਨ? ਪੁਲਿਸ ਬਣਾਈ ਗਈ ਸੀ ਇਨਸਾਫ ਦੇ ਲਈ, ਨਿਆਂ ਦੇ ਲਈ, ਮੁੱਢਲੀ ਕੜੀ ਪੁਲਿਸ ਸੀ ਇਨਸਾਫ ਲਈ। ਤਾਂ ਪੁਲਿਸ ਨੇ ਜਦੋਂ ਆਪ ਹੀ ਬੇਈਮਾਨੀਆਂ ਤੇ ਧੱਕਾ ਤੇ ਬੇਇਨਸਾਫੀਆਂ ਸ਼ੁਰੂ ਕਰ ਦਿੱਤੀਆਂ, ਤਾਂ ਇਸੇ ਕਰਕੇ ਅੱਜ ਇਹ ਗੱਲ ਕੌੜਾ ਸੱਚ ਹੈ, ਅਦਾਲਤਾਂ ਦੁਆਰਾ ਬੋਲੀਆਂ ਗਈਆਂ ਗੱਲਾਂ ਨੇ ਕਿ ਪੁਲਿਸ ਦੇ ਉੱਪਰ ਲੋਕਾਂ ਦਾ ਯਕੀਨ ਖਤਮ ਹੋ ਗਿਆ, ਨਹੀਂ ਰਿਹਾ ਪੁਲਿਸ ਦੇ ਉੱਪਰ ਲੋਕਾਂ ਦਾ ਯਕੀਨ। ਔਰ ਜਿਹੜੀਆਂ ਆ ਨਵੀਆਂ-ਨਵੀਆਂ ਗੱਲਾਂ ਆ ਰਹੀਆਂ ਨੇ, ਇਹ ਬਹੁਤ ਹੀ ਮਤਲਬ ਸੋਚਣ ਲਾਉਂਦੀਆਂ ਨੇ ਵੀ ਅਸੀਂ ਕਿਹੋ ਜਿਹੇ ਪ੍ਰਬੰਧ 'ਚ ਰਹਿ ਰਹੇ ਹਾਂ। ਜੇਕਰ ਇਹ ਡੀਆਈਜੀ ਪੁਲਿਸ ਨੇ ਫੜਨਾ ਹੁੰਦਾ ਤਾਂ ਉਹ ਜਿਹਨੇ ਫੜਾਇਆ ਆਕਾਸ਼ ਬੱਤਾ ਨੇ, ਉਹਦੀ ਗੱਲ ਠੀਕ ਹੈ। ਉਹਨੇ ਕਿਹਾ, ਉਹ ਕਹਿੰਦਾ ਜੇ ਮੈਂ ਕਿਤੇ ਡੀਆਈਜੀ ਦੀ ਰਿਸ਼ਵਤਖੋਰੀ ਦੀ ਸ਼ਿਕਾਇਤ ਪੁਲਿਸ ਨੂੰ ਪੰਜਾਬ ਦੀ ਨੂੰ ਕਰ ਬੈਂਦਾ, ਇਹਨਾਂ ਨੇ ਮੇਰੇ ਤੇ ਚਾਰ ਪੰਜ ਵੱਡੇ ਕੇਸ ਠੋਕ ਕੇ ਉਹਨੂੰ ਮੈਨੂੰ ਜੇਲ੍ਹ 'ਚ ਤੁੰਨ ਦੇਣਾ ਸੀ। ਇਹ ਗੱਲ ਸੱਚ ਹੈ। ਇਹ ਤਾਂ ਬਚਾਉਂਦੇ ਨੇ ਇੱਕ ਦੂਜੇ ਨੂੰ, ਇਹ ਗੱਲ ਮੈਂ ਥੋੜਾ ਕਹਿਣਾ। ਤਾਂ ਹਾਈ ਕੋਰਟ ਨੇ ਪਿਛਲੇ ਟਾਈਮ 'ਚ ਕਹੀ, ਹਾਈ ਕੋਰਟ ਨੇ ਜਦੋਂ ਕਰਨਲ ਬਾਠ ਦੀ ਕੁੱਟਮਾਰ ਨਹੀਂ ਕੀਤੀ ਪੁਲਿਸ ਵਾਲਿਆਂ ਨੇ, ਉਹ ਕੇਸ ਜਦੋਂ ਉੱਠਿਆ ਤਾਂ ਸਭ ਤੋਂ ਪਹਿਲਾਂ ਪੁਲਿਸ ਨੇ ਆਪਣੇ ਉਹਨਾਂ ਅਫਸਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਸੀਨੀਅਰ ਅਫਸਰ ਸੀ, ਪੂਰਾ ਟਿੱਲ ਲਾਇਆ। ਪਹਿਲਾਂ ਤਾਂ ਐਫ ਆਈ ਆਰ ਨਹੀਂ ਸੀ ਕਰਦੇ, ਕੀਤੀ ਤੇ ਉਹਨਾਂ ਦੇ ਨਾਂ ਨਹੀਂ ਪਾਉਂਦੇ ਸੀ। ਸਭ ਕੁਝ ਹਾਈ ਕੋਰਟ ਨੇ ਕਹਿ ਕਹਿ ਕੇ ਕਰਵਾਇਆ। ਤੇ ਫਿਰ ਜਿਹੜੀ ਜਾਂਚ ਸਿੱਟ ਬਣਾਈ ਗਈ ਪੰਜਾਬ ਪੁਲਿਸ ਦੀ, ਪਹਿਲਾਂ ਤਾਂ ਹਾਈ ਕੋਰਟ ਨੇ ਉਹ ਉਹ ਕੈਂਸਲ ਕੀਤੀ ਵੀ ਤੁਹਾਡੀ ਜਾਂਚ ਤੇ ਨਹੀਂ ਯਕੀਨ ਸਾਨੂੰ। ਤੇ ਫਿਰ ਚੰਡੀਗੜ੍ਹ ਪੁਲਿਸ ਦੀ ਇੱਕ ਜਾਂਚ ਟੀਮ ਬਣਾਈ ਗਈ, ਹਾਈ ਕੋਰਟ ਨੇ ਬਣਾਈ। ਜਦੋਂ ਉਹਨੇ ਵੀ ਜਾਂਚ ਉਹੋ ਜਿਹੀ ਵਿਖਾਤੀ ਕਰਕੇ ਜਿਹੋ ਜਿਹੀ ਕਰਦੇ ਨੇ, ਫਿਰ ਹਾਈ ਕੋਰਟ ਨੇ ਉਹਨੂੰ ਵੀ ਕਿਹਾ ਵੀ ਤੁਸੀਂ ਜਾਓ ਪਾਸੇ, ਫਿਰ ਜਾਂਚ CBI ਨੂੰ ਦਿੱਤੀ ਹੈ। ਹੁਣ ਉਹ ਕਰਨਲ ਬਾਠ ਕੁੱਟਮਾਰ ਮਾਮਲੇ ਦੀ ਜਾਂਚ ਵੀ CBI ਕਰ ਰਹੀ ਹੈ। ਤੇ ਜਦੋਂ ਆਹ ਹਾਲਾਤ ਹੋਣ ਤਾਂ ਫਿਰ ਲੋਕ ਕਿਵੇਂ ਨਾ ਕਹਿਣ ਵੀ ਵਾੜ ਖੇਤ ਨੂੰ ਖਾ ਰਹੀ ਹੈ, ਲੋਕ ਕਿਵੇਂ ਨਾ ਕਹਿਣ ਕੁੱਤੀ ਚੋਰਾਂ ਨਾਲ ਰਲ ਗਈ ਹੈ। ਇਹ ਗੱਲ ਸੱਚ ਹੈ। ਹੁਣ ਤੁਸੀਂ ਦੇਖੋ, DIG ਭੁੱਲਰ ਜੀ ਨੂੰ ਫੜਿਆ, ਉਹਦੇ ਬਾਰੇ ਪੰਜਾਬ ਸਰਕਾਰ ਦਾ ਇਹ ਮੰਨਣਾ ਸੀ ਵੀ ਉਹ ਬਹੁਤ ਇਮਾਨਦਾਰ, ਉਹ ਬਹੁਤ ਸੱਚਾ ਸੁੱਚਾ ਤੇ ਵਧੀਆ ਬੰਦਾ ਹੈ। ਪਰ ਹੋਇਆ ਕੀ, ਉਹ ਹੀ ਨੋਟਾਂ ਦੇ ਬੈਗਾਂ ਨਾਲ ਫੜਿਆ ਗਿਆ। ਤਾਂ ਜਿਹੜੇ ਘੱਟ ਇਮਾਨਦਾਰ ਮੰਨੇ ਜਾਂਦੇ ਫਿਰ ਉਹ ਕਿਹੋ ਜਿਹੇ ਹੋਣਗੇ? ਸਵਾਲ ਨੇ। ਵੇਖੋ ਯਾਰ, ਜਨਤਾ ਦਾ ਲਹੂ ਨਿਚੋੜਿਆ ਗਿਆ, ਆਪਣੇ ਘਰ ਭਰੇ ਗਏ ਤੇ ਉੱਤੋਂ ਤੱਕ ਭਰਾਏ ਗਏ। ਲੋਕ ਇੱਥੇ ਕਹਿੰਦੇ ਨੇ ਕਿ ਥਾਣਿਆਂ ਦੇ ਮਹੀਨੇ ਬੱਝੇ ਹੋਏ ਨੇ ਉੱਚ ਅਫਸਰਾਂ ਦੇ। ਉਹ ਇੱਥੋਂ ਤੱਕ ਗੱਲਾਂ ਆਉਂਦੀਆਂ ਨੇ, ਦੋਸ਼ ਲੱਗਦੇ ਨੇ ਬਈ ਥਾਣੇ ਵਾਲਿਆਂ ਨੂੰ ਕਹਿ ਦਿੱਤਾ ਜਾਂਦਾ ਐਸਐਚਓ ਨੂੰ ਵੀ ਇੰਨੇ ਮੈਨੂੰ ਚਾਹੀਦੇ ਨੇ ਹਰ ਮਹੀਨੇ, ਇਹਦੂ ਉੱਤੇ ਜਿਹੜੇ ਤੂੰ ਕਮਾ ਲਏ ਉਹ ਤੇਰੇ। ਐਦਾਂ ਮਹੀਨੇ ਬੱਝੇ। ਤੇ ਕਈ ਵਾਰੀ ਤਾਂ ਇਹੋ ਜਿਹੀਆਂ ਗੱਲਾਂ ਕੁਝ ਲੋਕਾਂ ਨੇ ਆਖੀਆਂ ਨੇ ਵੀ ਮਹੀਨੇ ਤਿੰਨ ਤਿੰਨ ਅਫਸਰਾਂ ਨੇ ਅਲੱਗ-ਅਲੱਗ ਬੰਨੇ, ਮਤਲਬ ਜਿਵੇਂ ਥਾਣੇ ਤੋਂ ਉੱਪਰਲੇ ਤਿੰਨ ਅਲੱਗ-ਅਲੱਗ ਅਫਸਰ, ਇਹੋ ਜਿਹੇ ਹਿਸਾਬ ਲਾ ਲਓ, ਇੱਕ ਜਿਵੇਂ ਡੀਐਸਪੀ ਹੋਵੇ, ਇੱਕ ਜਿਵੇਂ ਐਸਐਸਪੀ ਹੋਵੇ, ਇੱਕ ਜਿਵੇਂ ਆਈਜੀ ਜਾਂ ਡੀਆਈਜੀ ਹੋਵੇ, ਤੇ ਅਲੱਗ-ਅਲੱਗ ਵੀ ਮੈਨੂੰ ਇੰਨੇ ਚਾਹੀਦੇ ਨੇ। ਤਾਂ ਫਿਰ ਰਿਸ਼ਵਤਖੋਰੀ ਕਿਵੇਂ ਖਤਮ ਹੋ ਸਕਦੀ ਹੈ ਜਦੋਂ ਐਦਾਂ ਦੇ ਦੋਸ਼ ਲੱਗ ਰਹੇ ਹੋਣ ਜਿਹੜੇ ਮੈਂ ਤੁਹਾਡੇ ਸਾਹਮਣੇ ਦੱਸ ਰਿਹਾ? ਇਹ ਦੋਸ਼ ਵੱਡੇ ਪੱਧਰ ਤੇ ਲੱਗੇ ਨੇ, ਪਰ ਇਹਨਾਂ ਦੀ ਅੱਜ ਤੱਕ ਜਾਂਚ ਨਹੀਂ ਹੋਈ। ਹੁਣ ਆਹ ਜਿਹੜਾ ਇੱਕ ਡੀਆਈਜੀ ਹੈ, ਇਹਦੇ ਉੱਪਰ ਤਾਂ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਹੋ ਗਿਆ ਦਰਜ, ਪਰ ਕੀ ਬਾਕੀ ਸਾਰੇ ਸਹੀ ਨੇ? ਇਹ ਫੜਿਆ ਗਿਆ ਤੇ ਬਾਕੀਆਂ ਦੀ ਜਾਂਚ ਕਿਉਂ ਨਹੀਂ ਕੀਤੀ ਜਾ ਸਕਦੀ? ਮੈਨੂੰ ਤਾਂ ਲੱਗਦਾ ਜਿੰਨੇ ਵੀ ਅਫਸਰ ਨੇ ਉਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਆ ਵੀ ਇਹਨਾਂ ਦੀ ਤਨਖਾਹ ਕਿੰਨੀ ਆ ਔਰ ਇਹਨਾਂ ਦੀ ਜਾਇਦਾਦ ਤੇ ਆਮਦਨ ਕਿੰਨੀ ਹੈ। ਤੁਹਾਨੂੰ ਕੀ ਲੱਗਦਾ ਵੈਸੇ? ਤੁਸੀਂ ਇਹਦੇ ਉੱਪਰ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।